ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਡੇਰਾ ਬਾਬਾ ਨਾਨਕ ਦੇ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਅੰਦਰ ਪੈਂਦੇ ਪਿੰਡ ਸ਼ਿਕਾਰ ਮਾਛੀਆਂ ਦਾ ਇੱਕ 24 ਸਾਲਾ ਨੌਜਵਾਨ ਜੋਬਨਪ੍ਰੀਤ ਸਿੰਘ, ਜੋ ਕਿ ਪਿਛਲੇ 3 ਸਾਲ ਤੋਂ ਗੁਜਰਾਤ ਦੇ ਸ਼ਹਿਰ ਸੂਰਤ ਵਿੱਚ ਇੱਕ ਨਿੱਜੀ ਕੰਪਨੀ ਵਿੱਚ ਸਿਕਿਉਰਿਟੀ ਗਾਰਡ ਦੀ ਨੌਕਰੀ ਕਰ ਰਿਹਾ ਸੀ, ਬੀਤੀ 19 ਜਨਵਰੀ ਤੋਂ ਕੰਪਨੀ ਵਿੱਚੋਂ ਭੇਦ ਭਰੇ ਹਾਲਾਤਾਂ ਵਿੱਚ ਗਾਇਬ ਹੋ ਗਿਆ ਹੈ। ਦੂਜੇ ਪਾਸੇ ਪਰਿਵਾਰ ਨੂੰ WhatsApp ਤੇ ਆਈ ਇੱਕ ਕਾਲ ਨੇ ਪਰਿਵਾਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾ ਦਿੱਤਾ ਹੈ। WhatsApp ਕਾਲ ਵਿੱਚ ਪਰਿਵਾਰ ਪਾਸੋਂ ਜੋਬਨ ਦੀ ਸਲਾਮਤੀ ਦੇ ਬਦਲੇ ਫਿਰੌਤੀ ਦੀ ਮੰਗ ਕੀਤੀ ਗਈ ਹੈ। ਇਸ ਕਾਲ ਨੂੰ ਪਰਿਵਾਰ ਵਾਲਿਆਂ ਵੱਲੋਂ ਰਿਕਾਰਡ ਵੀ ਕਰ ਲਿਆ ਗਿਆ ਹੈ ਅਤੇ ਪਰਿਵਾਰ ਵਾਲੇ ਆਪਣੇ ਪੁੱਤਰ ਦੀ ਸਲਾਮਤੀ ਦੇ ਲਈ ਪੁਲਿਸ ਅਧਿਕਾਰੀਆਂ ਪਾਸੋਂ ਮਦਦ ਦੀ ਗੁਹਾਰ ਲਗਾ ਰਹੇ ਹਨ।
यार भैया ना, पता कि इनके पास इतने पैसे नहीं है। आप ना ऐसे करो, एक छोटी सी वीडियो बना के उसकी डाल दो, फिर हम इधर घर बार थोड़ा सा करके भेज देंगे।
फोटो भी नहीं आपको, मैंने एक फोटो भेज दिया जो भेजना था, इसके बाद कुछ भी नहीं है। अगर जिंदगी इसका चाहते हो तो जैसा आपको बोला गया है, आप मेरी बात को फॉलो करके इसका जिंदगी बचा लें। अगर नहीं बचाना चाहते तो फिर भाई वो आपकी मर्जी है, ठीक है?
नहीं नहीं भैया।
ਜੋਬਨਜੀਤ ਸਿੰਘ।
ਕੀ ਗੱਲਬਾਤ ਹੋਈ?
3 ਸਾਲ ਤੋਂ ਗੁਜਰਾਤ 'ਚ ਕੰਮ ਕਰਦਾ। 19 ਜਨਵਰੀ ਨੂੰ ਹਰ ਰੋਜ਼ ਫੋਨ ਕਰਦਾ ਸੀ। 19 ਜਨਵਰੀ ਤੋਂ ਲਾਸਟ ਮੇਰੀ ਗੱਲ ਹੋਈ ਹੈ, ਬਾਅਦ ਵਿੱਚ ਗੱਲ ਨਹੀਂ ਹੋਈ। ਆਮ ਹੀ ਗੱਲ ਹੋਈ ਜਿਵੇਂ ਪਹਿਲਾਂ ਕਰਦਾ, ਰਾਜੀ ਬਾਜੀ ਠੀਕ ਠਾਕ, ਬਾਅਦ 'ਚ ਗੱਲ ਨਹੀਂ ਹੋਈ।
ਫਿਰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਆ 20 ਤਰੀਕ ਤੇ ਦੇਖਦੇ ਨਹੀਂ ਕਾਲ ਆਈ, ਇੱਕ ਦੋ ਦਿਨ ਨਹੀਂ ਆਈਆਂ ਉਹਦੇ ਕੋਲ, ਮੋਬਾਈਲ ਹੀ ਬੰਦ ਹੋ ਗਿਆ ਕਰਦੀ ਰਹੀ। ਫਿਰ ਮੈਂ ਆਸੇ ਪਾਸੇ ਦੱਸਿਆ ਆਪਣੇ ਰਿਸ਼ਤੇਦਾਰਾਂ ਨੂੰ। ਫਿਰ ਇਹਨਾਂ ਨੇ ਉਹ ਕੰਪਨੀ 'ਚ ਪਤਾ ਕੀਤਾ, ਉਹਨਾਂ ਕੰਪਨੀ ਵਾਲਿਆਂ ਆਖਿਆ ਇੱਥੋਂ ਚਲ ਗਿਆ। ਫਿਰ ਉਹਦੇ ਭੈਣ ਭਰਵਈਆ ਉੱਥੇ ਵੀ ਗਏ ਨੇ, ਪਰ ਸੁਣਵਾਈ ਨਹੀਂ ਹੋ ਰਹੀ। ਗੁਜਰਾਤ ਸਰਕਾਰ ਪੁਲਿਸ ਕਾਰਵਾਈ ਨਹੀਂ ਕਰ ਰਹੀ, ਨਾ ਹੀ ਇਹ ਭਾਰਤ ਸਰਕਾਰ।
ਇਹਦੇ ਸੰਬੰਧੀ ਕੋਈ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਕੀਤੀ, ਕੀਤੀ, ਉੱਧਰ ਵੀ ਕੀਤੀ, ਇੱਧਰ ਆਪਣੇ ਵੀ ਥਾਣੇ 'ਚ ਗਏ ਆ, ਇੱਧਰ ਵੀ ਨਹੀਂ ਸੁਣਵਾਈ ਹੋਈ, ਉੱਧਰ ਵੀ ਨਹੀਂ ਕੋਈ ਕਾਰਵਾਈ ਹੋ ਰਹੀ ਗੁਜਰਾਤ 'ਚ।
ਹਾਂਜੀ।
ਬਾਅਦ 'ਚ ਤੁਹਾਨੂੰ 28 ਤਰੀਕ ਤੇ ਫਿਰੌਤੀ ਦੀ ਕਾਲ ਆਈ ਹੈ। ਉਹ ਮੰਗ ਕਰਦੇ ਨੇ ਪੈਸਾ ਦੇ ਦਿਓ ਤੇ ਅਸੀਂ ਤੁਹਾਡਾ ਬੱਚਾ ਛੱਡ ਦਾਂਗੇ। ਫਿਰ ਅਸੀਂ ਥਾਣੇ 'ਚ ਵੀ ਗਏ ਆ, ਐਸਐਸਪੀ ਨੂੰ ਵੀ ਕਾਲ ਦੇ ਕੇ ਆਏ ਆ। ਤੇ ਜੇ ਅਸੀਂ ਆਂਦੇ ਰਹੇ ਆ ਸਾਡਾ ਬੱਚਾ ਦਿਖਾ ਦਿਓ, ਚਾਹੇ ਗੱਲ ਕਰਾ ਦਿਓ, ਅਸੀਂ ਦੇ ਦਾਂਗੇ ਪੈਸੇ, ਉਹ ਨਹੀਂ।
ਹੁਣ ਤੁਸੀਂ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਜਾਂ ਗੁਜਰਾਤ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਭਾਰਤ ਸਰਕਾਰ, ਪੰਜਾਬ ਸਰਕਾਰ ਤੋਂ ਇਹੀ ਮੰਗ ਕਰਨੇ ਆ ਵੀ ਛੇਤੀ ਬੱਚੇ ਦੀ ਦੇਖਭਾਲ ਕਰਕੇ ਤੇ ਬੱਚਾ ਜੋ ਵੀ ਪਤਾ ਕੀਤਾ ਜਾਏ।
ਕਿੰਨੀ ਉਮਰ ਸੀ ਬੇਟੇ ਦੀ?
24 ਸਾਲ।
ਵਿਆਹ ਕੁਆਰਾ?
ਕੁਆਰਾ ਜੀ।
ਸਾਡਾ ਪਿੰਡ ਸ਼ਿਕਾਰ ਮਾਛੀਆਂ ਜੀ। ਮੇਰੇ ਪਿੰਡ ਦਾ ਬੱਚਾ ਹੈ ਜੋਬਨਜੀਤ ਸਿੰਘ। ਇਹ ਗੁਜਰਾਤ ਵਿੱਚ ਨਾ ਪ੍ਰਾਈਵੇਟ ਨਿੱਜੀ ਕੰਪਨੀ 'ਚ ਕੰਮ ਕਰਦਾ ਹੈ। ਮੇਰੇ ਖਿਆਲ ਅਲਰਟ ਕੰਪਨੀ ਹੈ ਤੇ 3 ਕੁ ਸਾਲ ਤੋਂ ਕੰਮ ਕਰਦਾ ਸੀ। ਤੇ ਸਾਨੂੰ ਤੇ ਪਤਾ ਲੱਗਿਆ, ਦੱਸਿਆ 19 ਤਰੀਕ ਤੋਂ ਕਹਿੰਦੇ ਵੀ ਕਾਲ ਆਈ ਹੈ ਤੇ ਉਸ ਤੋਂ ਬਾਅਦ ਕਾਲ ਕੋਈ ਨਹੀਂ ਆਈ। ਚਲੋ ਅਸੀਂ ਇਹਨਾਂ ਦਾ ਲਾਗੇ ਜਾ ਕੇ ਥਾਣੇ ਗੱਲ ਕੀਤੀ, ਥਾਣੇ ਵਾਲੇ ਕਹਿੰਦੇ ਮਕੂਆ ਨਹੀਂ ਬਣਦਾ ਇੱਥੇ, ਇਹ ਤੇ ਗੁਜਰਾਤ ਦਾ ਮਤਲਬ ਮਕੂਆ ਹੈ।
2-4 ਦਿਨ ਲੰਘੇ, ਅਸੀਂ ਭੱਜ ਨੱਸ ਕਰਦੇ ਰਹੇ ਕਿਸੇ ਤਰੀਕੇ ਨਾਲ। ਇੱਕ ਸਾਨੂੰ ਫਿਰ ਇਹਨਾਂ ਭੈਣ ਜੀ ਕਹਿੰਦੇ ਵੀ ਸਾਨੂੰ ਕਾਲ ਆਈ ਹੈ, ਜਿਹੜੀ ਫਿਰੌਤੀ ਮੰਗਦੇ ਪਏ ਨੇ ਵੀ ਸਾਨੂੰ ਪੈਸੇ ਦੇ ਦਿਓ, ਤੁਹਾਡਾ ਬੱਚਾ ਛੱਡ ਦਿਆਂਗੇ। ਉਹ WhatsApp number ਹੈ 6387578102, ਦੀਪਕ ਨਾਮ ਦਾ ਅਸੀਂ ਉਹ ਕੱਢਿਆ ਵਾ ਸਰਚ ਮਾਰ ਕੇ, ਇਹ WhatsApp ਤੇ ਕਾਲ ਹੈ। ਫਿਰ ਅਸੀਂ ਜਾ ਕੇ SSP ਦੇ ਦਫ਼ਤਰ ਅਸੀਂ ਇਹ ਦਰਖਾਸਤ ਦਿੱਤੀ ਹੈ ਤੇ ਇਹੀ ਕਿਹਾ ਵੀ ਸਾਡੇ ਬੱਚੇ ਦੀ ਜਾਨੀ ਨੁਕਸਾਨ ਨਾ ਹੋ ਜਾਏ ਕਿਤੇ। ਮੁੱਖ ਮੰਤਰੀ ਪੰਜਾਬ ਸ੍ਰੀ ਭਗਵੰਤ ਮਾਨ ਜੀ ਤੇ ਪ੍ਰਧਾਨ ਮੰਤਰੀ ਜੀ ਔਰ ਗੁਜਰਾਤ ਦੇ ਮੁੱਖ ਮੰਤਰੀ ਨੂੰ ਬੇਨਤੀ ਹੈ ਕਿ ਸਾਡੇ ਬੱਚੇ ਦੀ ਭਾਲ ਕੀਤੀ ਜਾਵੇ ਤਾਂ ਕਿ ਇਸ ਪਰਿਵਾਰ ਨੂੰ ਪਤਾ ਲੱਗ ਸਕੇ ਕਿ ਬੱਚਾ ਸਾਡਾ ਠੀਕ ਠਾਕ ਹੈ। ਇਹ ਪਰਿਵਾਰ ਬੜਾ ਹੀ ਮਤਲਬ ਇਸ ਵਕਤ ਸੋਗ ਵਿੱਚ ਹੈ। ਇਹੋ ਜਿਹੀ ਘਟਨਾ ਦੂਰ ਦੁਰਾਡੇ ਹੋਈ ਹੈ ਤੇ ਬੜਾ ਮੁਸ਼ਕਲ ਹੈ। ਪਿਤਾ ਸਿਰ ਤੇ ਨਹੀਂ ਹੈ ਤੇ ਇਕੱਲੀ ਹੈ, ਇੱਕ ਬੇਟਾ ਉਹਨਾਂ ਦਾ ਬਾਹਰ ਹੈ ਤੇ ਮਾਤਾ ਵਾਸਤੇ ਬੜਾ ਔਖਾ ਸਮਾਂ ਹੈ। 19 ਤਰੀਕ ਤੋਂ ਲੈ ਕੇ ਹੁਣ ਤੱਕ।
ਕੋਈ WhatsApp ਕਾਲ ਦੀ ਰਿਕਾਰਡਿੰਗ ਹੈ?
ਹਾਂਜੀ, WhatsApp recording ਹੈ, ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ।
ਹੁਣ ਕੀ ਮੰਗ ਹੈ ਫਿਰ ਤੁਹਾਡੀ?
ਮੰਗ ਇਹੀ ਹੈ ਵੀ ਗੁਜਰਾਤ ਦੇ ਮੁੱਖ ਮੰਤਰੀ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਨਾਲ ਆਪਸੀ ਗੱਲ ਕਰਕੇ ਤੇ ਸਾਡੇ ਬੱਚੇ ਨੂੰ ਜਲਦੀ ਤੋਂ ਜਲਦੀ ਲੱਭਿਆ ਜਾਵੇ ਤੇ ਸਾਡੇ ਤੱਕ ਪਹੁੰਚਾਇਆ ਜਾਵੇ।
ਉੱਥੋਂ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਕੀ ਆਸ਼ਵਾਸਨ ਦਿੱਤਾ ਗਿਆ?
ਉਹ ਯਤਨ ਤੇ ਕਰ ਰਹੇ ਨੇ ਕੁਝ। ਉਹਨਾਂ ਨੇ ਉੱਥੇ ਪਤਾ ਲੱਗਿਆ ਸਾਡੇ ਇਹਨਾਂ ਦੇ ਬੇਟੀ ਤੇ ਇਹਨਾਂ ਦਾ ਜਵਾਈ ਗਏ ਆ ਤੇ ਈਸਾਪੁਰ ਥਾਣਾ ਹੈ ਤੇ ਫਿਰ ਦੱਸਿਆ ਵੀ ਕੁਸੰਬਾ ਵੀ ਥਾਣਾ ਹੈ, ਥੋੜਾ ਜਿਹਾ ਉਹਨਾਂ ਨੇ ਭਾਲ ਤੇ ਕੀਤੀ ਹੈ ਤੇ ਯਤਨ ਕਰਨ ਜਲਦੀ, ਇਹ ਸਾਡੀ ਮੰਗ ਹੈ।